mohali ਦੇ ਫੇਜ਼ ਤਿੰਨ ਦੇ ਵਿੱਚ ਬੇਰਹਿਮ ਸ਼ਖਸ ਦੀ ਕਰਤੂਤ ਸਾਹਮਣੇ ਆਈ ਹੈ, ਜਿੱਥੇ ਕਿ ਪੰਜ ਸਾਲ ਦੇ ਮਾਸੂਮ ਬੱਚੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਕੁੱਤੇ ਦੀ ਨਕਲ ਉਤਾਰਨ ਤੇ ਬੱਚੇ ਨੂੰ ਕੁੱਟਿਆ, ਜ਼ਮੀਨ ਤੇ ਸੁੱਟ ਕੇ ਬੱਚੇ ਦੀ ਛਾਤੀ ਤੇ ਰੱਖਿਆ ਪੈਰ। ਦੋਸਤਾਂ ਨਾਲ tuition ਤੋਂ ਵਾਪਿਸ ਆ ਰਿਹਾ ਸੀ ਇਹ ਬੱਚਾ, ਕੁੱਤੇ ਨੂੰ ਭੌਂਕਦਾ ਵੇਖ ਕੇ ਕਰ ਰਿਹਾ ਸੀ ਉਸ ਦੀ ਨਕਲ ਤੇ ਕੁੱਤੇ ਦੇ ਮਾਲਿਕ ਨੇ ਫਿਰ ਗੁੱਸੇ ਦੇ ਵਿੱਚ ਆ ਕੇ ਬੱਚੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਤੇ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਹੁਣ ਕਾਰਵਾਈ ਦੀ ਗੱਲ ਆਖੀ ਹੈ। ਸੋ mohali ਦੇ ਫੇਜ਼ ਤਿੰਨ ਦੇ ਵਿੱਚ ਬੇਰਹਿਮ ਸ਼ਖਸ ਦੀ ਕਰਤੂਤ ਸਾਹਮਣੇ ਆਈ ਹੈ, ਜਿੱਥੇ ਕਿ ਮਾਸੂਮ ਪੰਜ ਸਾਲਾਂ ਦੇ ਬੱਚੇ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਇਸ ਸ਼ਖਸ ਦੇ ਵੱਲੋਂ ਕੁੱਤੇ ਦੀ ਨਕਲ ਉਤਾਰਨ ਤੇ ਬੱਚੇ ਨੂੰ ਕੁੱਟਿਆ ਗਿਆ, ਜੋ ਕਿ ਕੁੱਤੇ ਦਾ ਮਾਲਿਕ ਸੀ ਉਹ ਗੁੱਸੇ ਦੇ ਵਿੱਚ ਆ ਗਿਆ ਜਦੋਂ ਛੋਟਾ ਬੱਚਾ tuition ਤੋਂ ਵਾਪਸ ਆ ਰਿਹਾ ਸੀ ਤੇ ਕੁੱਤਾ ਉਸ ਨੂੰ ਭੌਂਕ ਰਿਹਾ ਸੀ ਤੇ ਕੁੱਤੇ ਵੱਲ ਵੇਖ ਕੇ ਉਸ ਦੀ ਨਕਲ ਕਰ ਰਿਹਾ ਸੀ, ਪਰ ਇਸ ਬੇਰਹਿਮ ਸ਼ਖਸ ਨੇ ਵੱਲੋਂ ਉਸ ਪੰਜ ਸਾਲਾਂ ਦੇ ਮਾਸੂਮ ਬੱਚੇ ਤੇ ਬਿਲਕੁਲ ਵੀ ਜਿਹੜੀ ਕਿ ਦਇਆ ਨਹੀਂ ਆਈ ਤੇ ਉਸ ਤੋਂ ਬਾਅਦ ਬੇਰਹਿਮ ਸ਼ਖਸ ਦੇ ਵੱਲੋਂ ਇਹ ਕਰਤੂਤ ਕੀਤੀ ਗਈ, ਬੱਚੇ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ। ਸੋ ਕੁੱਤੇ ਦੀ ਨਕਲ ਕਰਨ ਤੇ ਬੱਚੇ ਨੂੰ ਬੇਰਹਿਮੀ ਦੇ ਨਾਲ ਕੁੱਟਿਆ। ਸੋ ਸੀਸੀਟੀਵੀ ਫੁਟੇਜ ਜਿਹੜੀ ਕਿ ਸਾਹਮਣੇ ਆਈ ਹੈ, ਜਿੱਥੇ ਕਿ ਤਸਵੀਰਾਂ ਕੈਦ ਹੋਈਆਂ ਨੇ ਕਿ ਬੱਚੇ ਨੂੰ ਬੁਰੀ ਤਰੀਕੇ ਦੇ ਨਾਲ ਕੁੱਟ ਕੁੱਟਮਾਰ ਕਰ ਰਿਹਾ ਹੈ ਇਹ ਬੇਰਹਿਮ ਸ਼ਖਸ। ਸੋ mohali ਦੇ ਫੇਜ਼ ਤਿੰਨ ਦੀ ਇਹ ਘਟਨਾ ਹੈ। ਸੋ ਕੁਲਵੀਰ ਦੀਵਾਨ ਜੁੜ ਚੁੱਕੇ ਨੇ ਸਾਡੇ ਨਾਲ। ਕੁਲਵੀਰ, ਜਿਹੜੀ ਕਿ ਇਹ ਘਟਨਾ ਸਾਹਮਣੇ ਆਈ ਹੈ ਬੇਹੱਦ ਦਰਦਨਾਕ ਘਟਨਾ, ਬੇਰਹਿਮ ਸ਼ਖਸ ਦੇ ਵੱਲੋਂ ਛੋਟੇ ਜਿਹੇ ਮਾਸੂਮ ਬੱਚੇ ਦੀ ਕਿਸ ਤਰੀਕੇ ਨਾਲ ਕੁੱਟਮਾਰ ਜਿਹੜੀ ਕਿ ਕੀਤੀ ਜਾ ਰਹੀ ਹੈ, ਸੋ ਕੀ ਪੂਰਾ ਮਾਮਲਾ, ਇਸ ਦੀ ਜਾਣਕਾਰੀ ਹੋਰ ਦਿਓ।
ਦੇਖੋ, ਜਾਣਕਾਰੀ ਇਹ ਮਿਲ ਰਹੀ ਕਿ ਬੱਚਾ ਜਿਹੜਾ ਹੈਗਾ ਉਹ tuition ਪੜ੍ਹ ਕੇ ਵਾਪਸ ਆ ਰਿਹਾ ਸੀ ਤੇ ਰਾਹ ਦੇ ਵਿੱਚ ਇਸ ਦੇ ਨਾਲ ਹੋਰ ਵੀ ਬੱਚੇ ਸਨ ਤੇ ਰਾਹ ਦੇ ਵਿੱਚ ਇਹ ਕਿਸੇ ਕੁੱਤੇ ਦੀ ਨਕਲ ਜਿਹੜਾ ਹੈਗਾ, ਜਿਸ ਤਰ੍ਹਾਂ ਦੇ ਨਾਲ ਬੱਚੇ ਆਮ ਖੇਡਦੇ ਹੁੰਦੇ ਨੇ, ਉਹ ਕਰ ਰਿਹਾ ਸੀ ਤੇ ਨਾਲ ਖੜੇ ਇੱਕ ਸ਼ਖਸ ਨੂੰ ਇਹ ਲੱਗਿਆ ਕਿ ਉਹ ਉਸ ਸ਼ਖਸ ਦੀ ਜਿਹੜਾ ਹੈਗਾ ਨਕਲ ਕਰ ਰਿਹਾ ਹੈ ਬੱਚਾ, ਤਾਂ ਉਸਨੇ ਇਸ ਬੱਚੇ ਨੂੰ ਕਾਫੀ ਜ਼ਿਆਦਾ ਕੁੱਟਿਆ, ਕਈ ਥੱਪੜ ਜਿਹੜੇ ਹੈਗੇ ਉਸ ਦੇ ਉੱਤੇ ਮਾਰੇ ਤੇ ਜਦੋਂ ਥੱਪੜ ਖਾ ਕੇ ਜ਼ਮੀਨ ਤੇ ਡਿੱਗਾ ਬੱਚਾ ਤਾਂ ਉਸਦੇ ਸੀਨੇ ਦੇ ਉੱਤੇ ਪੈਰ ਵੀ ਇਸ ਵਿਅਕਤੀ ਨੇ ਰੱਖਿਆ। ਇਹ ਵਿਅਕਤੀ ਕੌਣ ਸੀ ਤੇ ਬੱਚਾ ਹੁਣ ਕਿੱਦਾਂ ਹੈ, ਇਹ ਸਾਰਾ ਅਜੇ ਵੇਖਣਾ ਹੋਵੇਗਾ ਕਿਉਂਕਿ ਪੁਲਿਸ ਜਿਹੜੀ ਹੈਗੀ ਹੈ ਉਹ ਇਸ ਸ਼ਖਸ ਦੀ ਤਲਾਸ਼ ਕਰ ਰਹੀ ਹੈ। ਜੀ।
ਜੀ ਬਿਲਕੁਲ, ਜਿਹੜੀ ਘਟਨਾ ਸਾਹਮਣੇ ਆਈ ਹੈ ਬੇਹੱਦ ਦਰਦਨਾਕ ਹੈ। ਸੋ ਆਸ-ਪਾਸ ਦੇ ਕਿਸੇ ਵੀ ਲੋਕਾਂ ਦੇ ਵੱਲੋਂ ਰੋਕਿਆ ਨਹੀਂ ਗਿਆ, ਜੋ ਸਾਹਮਣੇ ਆਇਆ ਤਸਵੀਰਾਂ ਦੇ ਵਿੱਚ ਕਿ ਲੋਕ ਆ ਜਾ ਰਹੇ ਨੇ ਪਰ ਕਿਸੇ ਦੇ ਵੱਲੋਂ ਰੋਕਿਆ ਨਹੀਂ ਗਿਆ। ਹਾਲਾਂਕਿ ਕੌਣ ਹੈਗਾ ਇਹ ਸ਼ਖਸ, ਇਸ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਪਾਈ ਹਜੇ।
ਦੇਖੋ ਜੀ, ਪੁਲਿਸ ਜਿਹੜੀ ਹੈਗੀ ਇਸ ਵਿਅਕਤੀ ਦੀ ਤਲਾਸ਼ ਕਰ ਰਹੀ ਹੈ ਤੇ ਬਿਲਕੁਲ ਸਹੀ ਕਿਹਾ ਤੁਸੀਂ, ਕਿਉਂਕਿ ਇਸ ਘਟਨਾ ਦੇ ਵਿੱਚ, ਇਸ ਵੀਡੀਓ ਦੇ ਵਿੱਚ ਦਿਖ ਰਿਹਾ ਹੈ ਕਿ ਕਈ ਲੋਕ ਜਿਹੜੇ ਹੈਗੇ ਨੇ ਆਸ-ਪਾਸ ਖੜੇ ਵੀ ਨੇ ਤੇ ਇਹ ਜਿਹੜਾ ਹੈਗਾ ਇਹ ਘਟਨਾ ਨੂੰ ਦੇਖ ਰਹੇ ਨੇ, ਆ ਜਾ ਰਹੇ ਨੇ, ਪਰੰਤੂ ਕਿਸੇ ਨੇ ਵੀ ਜ਼ਹਿਮਤ ਨਹੀਂ ਕੀਤੀ ਕਿ ਉਸ ਬੱਚੇ ਨੂੰ ਬਚਾਇਆ ਜਾਵੇ ਇਸ ਸ਼ਖਸ ਤੋਂ, ਕਿਉਂਕਿ ਉਹ ਕਾਫੀ ਬੁਰੀ ਤਰ੍ਹਾਂ ਨਾਲ ਇਸ ਬੱਚੇ ਦੀ ਪਿਟਾਈ ਕਰ ਰਿਹਾ ਸੀ।
ਜੀ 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 ਜੋ ਸੋ ਫਿਲਹਾਲ ਪੁਲਿਸ ਜਿਹੜੀ ਕਿ ਸੀਸੀਟੀਵੀ ਦੇ ਆਧਾਰ ਤੇ ਇਸ ਸ਼ਖਸ ਦੀ ਪਛਾਣ ਕਰ ਰਹੀ ਹੈ। ਜੀ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।